ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਇੱਕ ਵਾਰ ਫਿਰ ਵੱਡਾ ਉਪਰਾਲਾ ਕਰ ਦਿੱਤਾ, ਜਿਸ ਨੂੰ ਦੇਖ ਕੇ ਕਿਸਾਨ ਬਾਗੋ ਬਾਗ ਹੋ ਗਏ, ਕਿਸਾਨਾਂ ਦੇ ਚਿਹਰੇ ਖਿੜ ਚੁੱਕੇ ਨੇ। ਪਿਛਲੇ ਦਿਨਾਂ ਦੇ ਵਿੱਚ ਪੰਜਾਬ 'ਚ ਜੋ ਹੜ੍ਹਾਂ ਨੇ ਹਾਲਾਤ ਬਣਾਏ ਸੀ, ਉਹਨਾਂ ਹਾਲਾਤਾਂ ਨੂੰ ਹਰ ਕੋਈ ਜਦੋਂ ਵੀ ਯਾਦ ਕਰਦਾ ਤਾਂ ਉਹ ਅੱਖਾਂ ਦੇ ਸਾਹਮਣੇ ਆ ਜਾਂਦਾ। ਤਾਂ ਉਹ ਹਾਲਾਤਾਂ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਹੜ੍ਹ ਪ੍ਰਭਾਵਿਤ ਕਿਸਾਨਾਂ ਦੇ ਕੋਲ ਜਾ ਕੇ ਉਹਨਾਂ ਲਈ ਮਸੀਹਾ ਬਣਿਆ ਜਾ ਰਿਹਾ। ਜਿਹੜੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ, ਜੋ ਕਿਸਾਨ ਆਉਣ ਵਾਲੀ ਫਸਲ ਦੇ ਲਈ ਬੀਜ ਨਹੀਂ ਖਰੀਦ ਸਕਦਾ, ਕਣਕ ਦੀ ਬਿਜਾਈ ਹੋਣ ਵਾਲੀ ਆ ਤਾਂ ਉਸ ਦੇ ਲਈ ਬੀਜ ਨਹੀਂ ਖਰੀਦ ਸਕਦਾ, ਤਾਂ BKU Dakaunda ਦੇ ਵੱਲੋਂ, ਜਥੇਬੰਦੀ ਦੇ ਆਗੂਆਂ ਦੇ ਵੱਲੋਂ ਉਹਨਾਂ ਨੂੰ ਕਣਕ ਦੇ ਬੀਜ ਮੁਹੱਈਆ ਕਰਵਾਏ ਜਾ ਰਹੇ ਨੇ, ਉਹਨਾਂ ਨੂੰ DAP ਦੇ ਗੱਟੇ ਦਿੱਤੇ ਜਾ ਰਹੇ ਨੇ। ਤਾਂ ਇਹ ਸਿਲਸਿਲਾ ਬਾਦਸਤੂਰ ਜਾਰੀ ਚੱਲ ਰਿਹਾ। ਚੌਥੇ ਦਿਨ ਵੀ ਇਹ ਸਿਲਸਿਲਾ ਚੱਲਿਆ। ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਆਗੂਆਂ ਦੇ ਵੱਲੋਂ ਇਹ ਰਾਹਤ ਸਮੱਗਰੀ ਵੰਡੀ ਗਈ ਹੈ। ਇਸ ਮੌਕੇ ਕੀ ਕੁਝ ਕਹਿ ਰਹੇ ਨੇ ਕਿਸਾਨ ਆਗੂ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਗੱਲਬਾਤ ਕੀਤੀ ਹੈ।
ਵੰਡੀ ਜਾਂਦੇ ਹੋ, ਕੀ ਪ੍ਰੋਗਰਾਮ ਅਗਲਾ?
ਅਸੀਂ ਲਗਾਤਾਰ 2 ਦਿਨ ਗੁਰੂ ਹਰਸਹਾਇ ਬਲਾਕ ਦੇ ਪਿੰਡ ਬਾਜੇਕੇ ਅਤੇ ਛਾਂਗਾ ਰਾਏਮੱਲ ਅਤੇ ਹੋਰ ਪਿੰਡਾਂ ਦੇ ਵਿੱਚ ਜਿਹੜੇ ਦਰਿਆ ਦੇ ਨਾਲ ਪ੍ਰਭਾਵਿਤ ਪਿੰਡ ਸੀ, ਉਹਨਾਂ ਦੇ ਵਿੱਚ ਕਣਕ, DAP ਅਤੇ ਅਚਾਰ ਹੋਰ ਰਸਦ ਵੰਡਿਆ ਹੈ। 2 ਦਿਨਾਂ ਤੋਂ ਬਾਅਦ ਹੁਣ ਅਸੀਂ ਜਲਾਲਾਬਾਦ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਉਹਦੇ ਝੱਗੜ ਅਤੇ ਹੋਰ ਜਿਹੜੇ ਦਰਿਆ ਦੇ ਨਾਲ ਪਿੰਡ ਨੇ, ਜਿਹੜੇ ਸੱਚੀ ਮੁੱਚੀ ਹੜ੍ਹ ਨਾਲ ਪ੍ਰਭਾਵਿਤ ਨੇ, ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਪੈਲੀਆਂ ਨੇ ਜਿਹੜੀਆਂ ਉਹ ਦਰਿਆ ਦੇ ਵਿੱਚ ਰੁੜ ਗਈਆਂ, ਉਹਨਾਂ ਪਿੰਡਾਂ ਦੇ ਵਿੱਚ DAP, ਕਣਕ ਦਾ ਬੀਜ ਅਤੇ ਹੋਰ ਜਿਹੜੀ ਰਸਦ ਹੈ ਉਹ ਵੰਡ ਰਹੇ ਹਾਂ ਲਗਾਤਾਰ 2 ਦਿਨਾਂ ਤੋਂ। ਸਾਰੇ ਜਿੱਥੇ ਸਰਕਾਰ ਨੇ ਹਾਲੇ ਤੱਕ ਕੋਈ ਲੋਕਾਂ ਦੀ ਬਾਂਹ ਨਹੀਂ ਫੜੀ, ਸਿਰਫ ਅਖਬਾਰਾਂ ਦੇ ਵਿੱਚ ਬਿਆਨ ਬਿਆਨ ਹੀ ਨੇ, ਉਹਨਾਂ ਪਿੰਡਾਂ ਦੇ ਜਾ ਕੇ ਗਰਾਊਂਡ ਜ਼ੀਰੋ 'ਤੇ ਜਾ ਕੇ ਹਰੇਕ ਪੀੜਤ ਕਿਸਾਨ ਨੂੰ 1-2 ਕਿੱਲੇ ਵਾਲੇ ਨੂੰ ਅਸੀਂ ਉਹ ਰਾਹਤ ਆ ਜਿਹੜੀ ਉਹਨੂੰ ਕਣਕ ਬੀਜੀ ਜਾਵੇ ਉਹ ਵੰਡ ਰਹੇ ਹਾਂ। ਅੱਗੋਂ ਅਗਲੇ ਜਿਹੜੇ ਸ਼ਿਫਟ ਹੋਊਗੀ ਉਹਦੇ ਵਿੱਚ ਸੁਲਤਾਨਪੁਰ ਲੋਧੀ ਦੇ ਵਿੱਚ ਵੰਡਾਂਗੇ ਅਤੇ ਇੱਥੇ ਵੀ ਜਿਹੜੇ ਕਿਸਾਨਾਂ ਦਾ ਸੱਚੀ ਮੁੱਚੀ ਦਰਿਆ ਦਾ ਰੇਤਾ ਜਿਹੜਾ ਬਾਹਰ ਚੜ੍ਹ ਗਿਆ ਖੇਤਾਂ ਦੇ ਵਿੱਚ, ਉਹਨੂੰ ਪੱਧਰ ਕਰਨ ਵਾਸਤੇ ਡੀਜ਼ਲ ਜਾਂ ਨਗਦ ਰਾਸ਼ੀ ਉਹਨਾਂ ਨੂੰ ਵੀ ਮੁਹੱਈਆ ਕਰਾਵਾਂਗੇ।
ਹਾਂਜੀ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਵਿੱਚ ਚੌਥੇ ਦਿਨ ਜਿਹੜਾ DAP ਤੇ ਬੀਜ ਦੀ ਵੰਡ ਕਰ ਰਹੇ ਹੈਗੇ, ਕਿਉਂਕਿ ਅਸੀਂ ਹਾਲਾਤ ਜਾ ਕੇ ਦੇਖਿਆ ਮੌਕੇ ਤੇ, ਬਿਲਕੁਲ ਨਾਜ਼ੁਕ ਕਿਸਾਨਾਂ ਦੇ ਹਾਲਾਤ ਨੇਗੇ। ਜਿਹੜਾ ਵਾਹਣ ਭਰੇ ਪਏ ਨੇਗੇ ਰੇਤੇ ਦੇ ਨਾਲ, ਉਹ ਤਾਂ ਕਿਸੇ ਕੌਰ ਵੀ ਹਜੇ ਠੀਕ ਨਹੀਂ ਹੋ ਸਕਦੇ, ਕਿਉਂਕਿ ਬਹੁਤ ਵੱਡਾ ਰੇਤਾ ਚੜ੍ਹਿਆ ਪਿਆ। ਜਿੰਨੇ ਕੁ ਵਾਹੀਯੋਗ ਵਾਹਣ ਹੈ, ਉਹਨਾਂ ਨੂੰ ਅਸੀਂ 3 ਕਿੱਲਿਆਂ ਤੋਂ ਲਾ ਕੇ ਹੇਠਲੇ ਕਿਸਾਨਾਂ ਨੂੰ ਬੀਜ ਤੇ ਆਪਣਾ ਰੇਹ ਦਾ ਜਿਹੜਾ ਸਪਲਾਈ ਆ ਉਹ ਕੀਤੀ ਹੈਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਜਿੰਨਾ ਸਹਿਯੋਗ ਹੋਊਗਾ ਉਹ ਇਹਨਾਂ ਕਿਸਾਨਾਂ ਦਾ ਕਰਾਂਗੇ।
ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ, ਕਿਉਂਕਿ ਅੱਜ ਲੋੜ ਹੈ ਅਜਿਹੇ ਮੁਸ਼ਕਿਲ ਹਾਲਾਤਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਖੜੇ ਹੋਣ ਦੀ। ਤਾਂ ਤੁਸੀਂ ਅਕਸਰ ਇਹ ਸੁਣਦੇ ਹੋ ਕਿ ਪੰਜਾਬੀ ਤਾਂ ਹਮੇਸ਼ਾ ਪੰਜਾਬੀਆਂ ਦੇ ਨਾਲ ਖੜਦੇ ਆ, ਇਕੱਲੇ ਪੰਜਾਬੀਆਂ ਦੇ ਨਾਲ ਨਹੀਂ ਬਲਕਿ ਕਿਸੇ ਵੀ ਮੁਲਕ ਦੇ ਵਿੱਚ ਆਫਤ ਆਵੇ, ਭਾਵੇਂ ਕਿ ਉਹ ਕਿਤੇ ਜੰਗ ਵਾਲਾ ਮਾਹੌਲ ਹੋਵੇ, ਭਾਵੇਂ ਕਿ ਕਿਤੇ ਕੋਈ ਕੁਦਰਤੀ ਆਫਤ ਵਾਲਾ ਮਾਹੌਲ ਹੋਵੇ, ਤਾਂ ਹਮੇਸ਼ਾ ਪੰਜਾਬੀ ਹਿੱਕ ਠੋਕ ਕੇ ਖੜ ਜਾਂਦੇ ਨੇ, ਹਮੇਸ਼ਾ ਮਸੀਹਾ ਬਣ ਜਾਂਦੇ ਨੇ। ਇੱਥੇ ਤਾਂ ਫਿਰ ਮਾਰ ਆਪਣਿਆਂ ਦੇ ਉੱਤੇ ਪਈ, ਆਖਰ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ? ਆਖਰ ਕਿਵੇਂ ਅਜਿਹੇ ਹਾਲਾਤ ਜੋ ਕੁਦਰਤ ਦੇ ਵੱਲੋਂ ਕੁਦਰਤੀ ਕਰੋਪੀ ਭੇਜ ਕੇ ਬਣਾ ਦਿੱਤੇ ਗਏ ਨੇ, ਤਾਂ ਕਿਵੇਂ ਉਹਨਾਂ ਤੋਂ ਪਿੱਛੇ ਹਟ ਸਕਦੇ ਹਾਂ? ਤਾਂ ਵਾਕਈ ਹੀ ਅੱਜ ਬਾਕੀ ਸੰਸਥਾਵਾਂ ਨੂੰ ਵੀ ਲੋੜ ਹੈ, ਬਾਕੀ ਉਹਨਾਂ ਲੋਕਾਂ ਨੂੰ ਵੀ ਲੋੜ ਆ ਜੋ ਅੱਜ ਆਪਣੇ ਆਪ ਨੂੰ ਵੱਡੇ ਸ਼ਾਹੂਕਾਰ ਅਖਵਾਉਂਦੇ ਨੇ, ਕਿ ਅਜਿਹੇ ਲੋਕਾਂ ਦੀ ਮਦਦ ਕੀਤੀ ਜਾਵੇ ਜੋ ਕਿਸਾਨ ਆਪਣੀ ਫਸਲ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ, ਜੋ ਕਿਸਾਨ ਉਡੀਕ ਕਰਦੇ ਨੇ ਕਿ ਸਾਡੀ ਫਸਲ ਆਵੇਗੀ ਤਾਂ ਅਸੀਂ ਬੱਚਿਆਂ ਦੀਆਂ ਫੀਸਾਂ ਭਰਾਂਗੇ, ਜੋ ਕਿਸਾਨ ਉਡੀਕ ਕਰਦੇ ਨੇ ਕਿ ਸਾਡੀ ਫਸਲ ਆਵੇਗੀ ਅਸੀਂ ਫਲਾਣੇ ਦਾ ਕਰਜ਼ਾ ਉਤਾਰ ਦੇਵਾਂਗੇ, ਅਸੀਂ ਦੁਕਾਨਦਾਰ ਦਾ ਕਰਜ਼ਾ ਉਤਾਰ ਦੇਵਾਂਗੇ, ਅਸੀਂ ਆੜ੍ਹਤੀਏ ਦੇ ਪੈਸੇ ਮੋੜ ਦੇਵਾਂਗੇ, ਪਰ ਇੱਕਦਮ ਕੁਦਰਤੀ ਆਫਤ ਆ ਜਾਵੇ, ਕੁਦਰਤੀ ਕਰੋਪੀ ਆ ਜਾਵੇ, ਹੜ੍ਹ ਵਰਗੇ ਹਾਲਾਤ ਆ ਜਾਣ, ਹੋ ਜਾਣ, ਤਾਂ ਫਿਰ ਫਸਲ ਬਰਬਾਦ ਹੋ ਜਾਵੇ, ਉਸ ਤੋਂ ਬਾਅਦ ਫਿਰ ਕਿਸਾਨਾਂ ਦੇ ਉੱਤੇ ਜੋ ਬੀਤਦੀ ਆ ਹੋਰ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਤਾਂ ਉਹਨਾਂ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਮੱਲਮ ਲਗਾਉਣ ਦੇ ਲਈ ਤਾਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਲਗਾਤਾਰ ਉਪਰਾਲੇ ਕਰ ਰਹੀ ਆ। ਉਹਨਾਂ ਜ਼ਖਮਾਂ ਦੇ ਉੱਤੇ ਮੱਲਮ ਲੱਗੇਗੀ ਤਾਂ ਹੀ ਉਹ ਜ਼ਖਮ ਠੀਕ ਹੋਣਗੇ। ਜਦੋਂ ਉਹ ਜ਼ਖਮ ਠੀਕ ਹੋਣਗੇ ਤਾਂ ਕਿਸਾਨ ਦੁਬਾਰਾ ਤੋਂ ਆਪਣੀ ਜ਼ਿੰਦਗੀ ਉਸੇ ਤਰੀਕੇ ਦੇ ਨਾਲ ਬਸਰ ਕਰ ਸਕਣਗੇ, ਕਿਉਂਕਿ ਕਿਸਾਨਾਂ ਦੇ ਅੱਜ ਜੋ ਹਾਲਾਤ ਨੇ ਉਹ ਤਰਸਯੋਗ ਹਾਲਾਤ ਹੋ ਚੁੱਕੇ ਨੇ। ਜਿਸ ਤਰੀਕੇ ਦੇ ਨਾਲ ਹੜ੍ਹਾਂ ਨੇ ਸਭ ਕੁਝ ਤਬਾਹ ਕਰ ਦਿੱਤਾ, ਕਈ ਤਾਂ ਘਰਾਂ ਤੋਂ ਬੇਘਰ ਹੋ ਗਏ, ਜ਼ਮੀਨਾਂ ਜਿਹੜੀਆਂ ਨੇ ਉਹ ਬਿਜਾਈ ਕਰਨ ਦੇ ਕਾਬਿਲ ਵੀ ਨਹੀਂ ਰਹੀਆਂ, ਤਾਂ ਰੇਤਾ ਜਿਹੜਾ ਭਰ ਚੁੱਕਿਆ ਸੀ ਜ਼ਮੀਨਾਂ ਦੇ ਵਿੱਚ, ਫਸਲਾਂ ਬਰਬਾਦ ਹੋ ਚੁੱਕੀਆਂ। ਤਾਂ ਅਜਿਹੇ ਹਾਲਾਤ ਜੋ ਪੈਦਾ ਹੋਏ ਸੀ, ਉਸ ਤੋਂ ਬਾਅਦ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਕਿਸਾਨਾਂ ਦੀ ਮਦਦ ਕਰਕੇ।